ਦੱਸੋ, ਮੇਰੀ ਜੇਬ ਵਿੱਚੋਂ ਪੈਸੇ ਕਿਸਨੇ ਕੱਢੇ ਹਨ? ਖ਼ਬਰਦਾਰ, ਜੇਕਰ ਕੋਈ ਝੂਠ ਬੋਲਣ ਦੀ ਕੋਸ਼ਿਸ਼ ਵੀ ਕਰਦਾ ਹੈ ਤਾਂ ਮੈਂ ਤੁਹਾਨੂੰ ਲੋਹੇ ਦੀ ਤਾਰ ਨਾਲ ਮਾਰ ਦਿਆਂਗਾ। ਮੈਂ ਇਹ ਵੀ ਨਹੀਂ ਸੋਚਾਂਗਾ ਕਿ ਤੁਸੀਂ ਲੋਕ ਮੇਰੇ ਬੱਚੇ ਹੋ। ਤੁਸੀਂ ਸਮਝ ਗਏ ਹੋ? ਚੁੱਪ ਕਰਕੇ ਦੱਸੋ, ਮੇਰੀ ਜੇਬ ਵਿੱਚੋਂ ਪੈਸੇ ਕਿਸਨੇ ਕੱਢੇ ਹਨ? ਬਬਲੂ ਅਤੇ ਈਸ਼ਾ ਆਪਣੇ ਪਿਤਾ ਦੇ ਸਾਹਮਣੇ ਅਪਰਾਧੀ ਬਣ ਕੇ ਖੜ੍ਹੇ ਸੀ। ਕਦੇ ਈਸ਼ਾ ਬਬਲੂ ਵੱਲ ਦੇਖਦੀ ਤੇ ਕਦੇ ਬਾਪੂ ਵੱਲ। ਮਾਂ ਚੁੱਪਚਾਪ ਪਿੱਛੇ ਖੜ੍ਹੀ ਸੀ। ਉਸ ਨੂੰ ਪਤਾ ਸੀ ਕਿ ਜਦੋਂ ਉਸ ਦਾ ਪਤੀ ਗੁੱਸੇ ਵਿੱਚ ਆਉਂਦਾ ਹੈ ਤਾਂ ਉਹ ਕਿਸੇ ਦੀ ਨਹੀਂ ਸੁਣਦਾ। ਦੋਹਾਂ ਦੇ ਚਿਹਰਿਆਂ 'ਤੇ ਡਰ ਸੀ। ਸਾਨੂੰ ਪਤਾ ਸੀ ਕਿ ਜਦੋਂ ਪਿਤਾ ਜੀ ਗੁੱਸੇ ਹੁੰਦੇ ਹਨ ਤਾਂ ਉਹ ਬਹੁਤ ਕੁੱਟਦੇ ਹਨ। ਉਹ ਕੋਈ ਰਹਿਮ ਨਹੀਂ ਕਰਦੇ, ਖਾਸ ਕਰਕੇ ਚੋਰੀ। ਉਹ ਬਿਲਕੁਲ ਮਾਫ਼ ਕਰਨ ਵਾਲੇ ਨਹੀਂ ਸੀ। ਈਸ਼ਾ ਦਾ ਸਰੀਰ ਕੰਬ ਰਿਹਾ ਸੀ। ਉਸ ਦੇ ਚਿਹਰੇ ਦਾ ਰੰਗ ਦੱਸ ਰਿਹਾ ਸੀ ਕਿ ਇਹ ਚੋਰੀ ਉਸਨੇ ਹੀ ਕੀਤੀ ਹੈ। ਪਰ ਉਹ ਵੀ ਕੀ ਕਰਦੀ, ਉਹ ਵੀ ਬੇਵੱਸ ਸੀ। ਕਿਸੇ ਵੀ ਕੀਮਤ 'ਤੇ ਉਸ ਨੇ ਉਹ ਸੁੰਦਰ ਚੂੜੀਆਂ ਖਰੀਦਣੀਆਂ ਸਨ ਜੋ ਉਸ ਦੀ ਦੋਸਤ ਨੇ ਵੀ ਖਰੀਦੀਆਂ ਸਨ। ਸਕੂਲ ਤੋਂ ਘਰ ਦੇ ਰਸਤੇ ਵਿੱਚ ਇੱਕ ਗਹਿਣਿਆਂ ਦੀ ਦੁਕਾਨ ਆਉਂਦੀ ਸੀ, ਜਿਸ ਵਿੱਚ ਨਵੇਂ ਡਿਜ਼ਾਈਨ ਦੇ ਗਹਿਣੇ ਹੁੰਦੇ ਸੀ। ਉਸ ਦੁਕਾਨ 'ਤੇ ਇੱਕ ਵਧੀਆ ਬ੍ਰੈਸਲੇਟ ਸੀ ਜੋ ਬਹੁਤ ਮਹਿੰਗਾ ਲੱਗ ਰਿਹਾ ਸੀ। ਇੱਕ ਦਿਨ ਜਦੋਂ ਈਸ਼ਾ ਆਪਣੇ ਦੋਸਤ ਨਾਲ ਉਸ ਦੁਕਾਨ 'ਤੇ ਗਈ ਅਤੇ ਉਸ ਬ੍ਰੈਸਲੇਟ ਦੀ ਕੀਮਤ ਪੁੱਛੀ ਤਾਂ ਉਸ ਦੀ ਕੀਮਤ ਪੰਜ ਸੌ ਰੁਪਏ ਸੀ। ਪੈਸਿਆਂ ਬਾਰੇ ਸੁਣ ਕੇ ਈਸ਼ਾ ਦਾ ਚਿਹਰਾ ਉਦਾਸ ਨਜ਼ਰ ਆਇਆ। ਉਸ ਸਮੇਂ ਉਸ ਕੋਲ ਸਿਰਫ਼ ਦਸ ਰੁਪਏ ਸਨ, ਜੋ ਉਸ ਦੇ ਪਿਤਾ ਨੇ ਅੱਜ ਉਸ ਨੂੰ ਖਾਣ ਲਈ ਦਿੱਤੇ ਸਨ। ਇਸ ਤੋਂ ਇਲਾਵਾ ਉਹ ਰੋਜ਼ ਸਕੂਲ ਵਿੱਚ ਚੀਜ਼ਾਂ ਨਹੀਂ ਲੈ ਕੇ ਜਾਂਦੀ ਸੀ ਅਤੇ ਆਪਣੇ ਪਿਤਾ ਵੱਲੋਂ ਦਿੱਤੇ ਪੈਸੇ ਜੋੜਦੀ ਰਹਿੰਦੀ ਸੀ। ਹਫ਼ਤੇ ਵਿੱਚ ਇੱਕ ਜਾਂ ਦੋ ਵਾਰ ਉਹ ਦਸ ਰੁਪਏ ਦੀ ਕੋਈ ਚੀਜ਼ ਖਰੀਦ ਕੇ ਖਾ ਲੈਂਦੀ ਸੀ। ਉਹ ਆਪਣੀਆਂ ਉਂਗਲਾਂ 'ਤੇ ਗਿਣਨ ਲੱਗੀ। ਉਸ ਸਮੇਂ ਉਸ ਦੇ ਬੈਗ ਵਿੱਚ ਪੰਜਾਹ ਰੁਪਏ ਸਨ ਅਤੇ ਇਹ ਦਸ ਰੁਪਏ ਜੋ ਉਸ ਦੇ ਪਿਤਾ ਨੇ ਅੱਜ ਉਸ ਨੂੰ ਦਿੱਤੇ ਸਨ। ਇਹ ਪੈਸੇ ਬਹੁਤ ਘੱਟ ਸਨ। ਉਹ ਸੋਚ ਰਹੀ ਸੀ ਕਿ ਉਹ ਇੰਨਾ ਸੁੰਦਰ ਕੰਗਣ ਕਿਵੇਂ ਖਰੀਦ ਸਕਦੀ ਹੈ। ਜਦੋਂ ਉਸ ਦੇ ਨਾਲ ਮੌਜੂਦ ਉਸ ਦੇ ਦੋਸਤਾਂ ਨੇ ਝੱਟ ਦੋ ਬ੍ਰੈਸਲੇਟ ਖਰੀਦੇ ਅਤੇ ਖੁਸ਼ੀ-ਖੁਸ਼ੀ ਘਰ ਚਲੀਆਂ ਗਈਆਂ। ਡੂੰਘਾ ਸਾਹ ਲੈ ਕੇ ਈਸ਼ਾ ਉਸ ਵੱਲ ਦੇਖਦੀ ਰਹੀ। ਫਿਰ ਉਹ ਦੁਕਾਨਦਾਰ ਨੂੰ ਕਹਿਣ ਲੱਗੀ, "ਵੀਰ ਜੀ, ਇਹੋ ਜਿਹੇ ਕੰਗਣ ਹੋਰ ਵੀ ਲੈ ਕੇ ਆਉਣਾ, ਮੈਂ ਵੀ ਤੇਰੇ ਕੋਲੋਂ ਖਰੀਦ ਲਵਾਂਗੀ ਇੱਕ ਦੋ ਦਿਨਾਂ ਬਾਅਦ।" ਦੁਕਾਨਦਾਰ ਨੇ ਵੀ ਸਿਰ ਹਿਲਾਇਆ ਤੇ ਈਸ਼ਾ ਘਰ ਆ ਗਈ। ਜਦੋਂ ਉਸ ਨੇ ਘਰ ਆ ਕੇ ਆਪਣਾ ਪਿੱਗੀ ਬੈਗ ਤੋੜਿਆ ਤਾਂ ਉਸ ਵਿੱਚ ਕੁਝ ਸਿੱਕੇ ਅਤੇ ਨੋਟ ਸਨ। ਜਦੋਂ ਉਸ ਨੇ ਉਹਨਾਂ ਨੂੰ ਗਿਣਿਆ ਤਾਂ ਉਹ ਢਾਈ ਸੌ ਰੁਪਏ ਸਨ। ਇਸ ਵਿੱਚ ਅਜੇ ਵੀ ਢਾਈ ਸੌ ਰੁਪਏ ਬਾਕੀ ਸਨ। ਜਦੋਂ ਵੀ ਉਹ ਦੁਕਾਨ ਦੇ ਕੋਲੋਂ ਲੰਘਦੀ ਤਾਂ ਦੁਕਾਨਦਾਰ ਉਸ ਨੂੰ ਕਹਿੰਦਾ ਕਿ ਉਸ ਨੇ ਬ੍ਰੈਸਲੇਟ ਖਰੀਦਣਾ ਹੈ ਜਾਂ ਮੈਂ ਕਿਸੇ ਹੋਰ ਨੂੰ ਵੇਚ ਦੇਵਾਂ, ਪਰ ਉਹ ਕਿਸੇ ਵੀ ਕੀਮਤ 'ਤੇ ਉਹ ਬ੍ਰੈਸਲੇਟ ਲੈਣਾ ਚਾਹੁੰਦੀ ਸੀ। ਇਸ ਲਈ ਉਹ ਘਰ ਆ ਕੇ ਆਪਣੇ ਪਿਤਾ ਕੋਲੋਂ ਪੈਸੇ ਮੰਗਣਾ ਚਾਹੁੰਦੀ ਸੀ, ਪਰ ਫਿਰ ਮੰਗ ਨਾ ਸਕੀ ਕਿਉਂਕਿ ਉਸ ਦਾ ਪਿਤਾ ਪਹਿਲਾਂ ਹੀ ਮਹਿੰਗਾਈ ਦਾ ਰੋਣਾ ਰੋ ਰਿਹਾ ਸੀ, ਆਪਣੇ ਖਰਚਿਆਂ ਬਾਰੇ ਦੱਸ ਰਿਹਾ ਸੀ ਕਿ ਹੁਣ ਉਸ ਦੀ ਜੇਬ ਵਿੱਚ ਹਜ਼ਾਰ ਰੁਪਏ ਬਚੇ ਹਨ, ਕਿ ਉਹ ਘਰ ਦੇ ਖਰਚੇ ਚਲਾਵੇਗਾ ਜਾਂ ਫਿਰ ਮਾਂ ਨੂੰ ਉਸ ਦੀ ਲੋੜੀਂਦੀ ਚੀਜ਼ ਲਿਆ ਕੇ ਦੇਵੇਗਾ। ਜਦੋਂ ਮਾਤਾ-ਪਿਤਾ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ ਤਾਂ ਈਸ਼ਾ ਦੇ ਮਨ ਵਿੱਚ ਇੱਕ ਹੋਰ ਗੱਲ ਆਈ। ਉਹ ਆਪਣੇ ਪਿਤਾ ਜੀ ਤੋਂ ਪੈਸੇ ਮੰਗ ਤਾਂ ਨਹੀਂ ਸਕਦੀ ਸੀ, ਪਰ ਉਹ ਗੁਪਤ ਰੂਪ ਵਿੱਚ ਉਸ ਦੀ ਜੇਬ ਵਿੱਚੋਂ ਢਾਈ ਸੌ ਕੱਢ ਸਕਦੀ ਸੀ। ਇਸ ਲਈ ਉਹਨਾਂ ਨੂੰ ਇਸ ਬਾਰੇ ਪਤਾ ਵੀ ਨਹੀਂ ਹੋਵੇਗਾ ਅਤੇ ਉਸ ਤੇ ਸ਼ੱਕ ਵੀ ਨਹੀਂ ਹੋਵੇਗਾ। ਇਹ ਸੋਚ ਕੇ ਉਹ ਚੋਰੀ ਛਿਪੇ ਆਪਣੇ ਪਿਤਾ ਜੀ ਦੇ ਕਮਰੇ ਵਿੱਚ ਚਲੀ ਗਈ ਅਤੇ ਫਿਰ ਉਹਨਾਂ ਦੀ ਜੈਕਟ ਵਿੱਚੋਂ ਪਏ ਪਰਸ ਵਿੱਚੋਂ ਪੈਸੇ ਕੱਢ ਕੇ ਆਪਣੇ ਕਮਰੇ ਵਿੱਚ ਆ ਗਈ। ਅਗਲੇ ਦਿਨ ਜਦੋਂ ਉਹ ਸਵੇਰੇ ਸਕੂਲ ਗਈ ਤਾਂ ਉਸਨੇ ਦੁਕਾਨਦਾਰ ਤੋਂ ਉਹ ਸੁੰਦਰ ਕੰਗਣ ਵੀ ਖਰੀਦ ਲਏ। ਇਹ ਇਸ ਤਰ੍ਹਾਂ ਸੀ ਜਿਵੇਂ ਉਹ ਬ੍ਰੇਸਲੇਟ ਉਸ ਲਈ ਹੀ ਬਣਾਇਆ ਗਿਆ ਸੀ। ਉਹ ਬਹੁਤ ਖੁਸ਼ ਸੀ, ਪਰ ਸ਼ਾਮ ਨੂੰ ਜਦੋਂ ਉਹ ਘਰ ਜਾਣ ਲੱਗੀ ਤਾਂ ਉਸ ਦੇ ਸਰੀਰ ਵਿੱਚ ਡਰ ਦੀ ਲਹਿਰ ਦੌੜ ਗਈ ਕਿ ਜੇਕਰ ਉਸ ਦੇ ਪਿਤਾ ਜੀ ਨੂੰ ਪਤਾ ਲੱਗ ਗਿਆ ਕਿ ਉਸਨੇ ਉਸ ਦੀ ਜੇਬ ਵਿੱਚੋਂ ਪੈਸੇ ਚੋਰੀ ਕਰ ਲਏ ਹਨ, ਜਿਸ ਦਾ ਡਰ ਸੀ ਉਹੀ ਹੋ ਗਿਆ। ਜਦੋਂ ਉਹ ਘਰ ਪਹੁੰਚੀ ਤਾਂ ਉਸ ਦੇ ਪਿਤਾ ਜੀ ਨੇ ਅਦਾਲਤ ਲਗਾਈ ਹੋਈ ਸੀ। ਉਹ ਅਤੇ ਬਬਲੂ ਇਕੱਠੇ ਹੀ ਸਕੂਲ ਜਾਂਦੇ ਸੀ, ਪਰ ਬਬਲੂ ਉਸ ਤੋਂ ਦੋ ਸਾਲ ਛੋਟਾ ਹੋਣ ਕਰਕੇ ਉਹ ਕਿਸੇ ਹੋਰ ਸਕੂਲ ਵਿੱਚ ਪੜ੍ਹਦਾ ਸੀ, ਜਦੋਂ ਕਿ ਉਹ ਉੱਥੋਂ ਕੁਝ ਕਦਮਾਂ ਦੀ ਦੂਰੀ ਤੇ ਲੜਕੀਆਂ ਦੇ ਸਕੂਲ ਵਿੱਚ ਈਸ਼ਾ ਪੜ੍ਹਦੀ ਸੀ। ਜਦੋਂ ਦੋਵੇਂ ਘਰ ਪਹੁੰਚੇ ਤਾਂ ਪਿਤਾ ਜੀ ਗੁੱਸੇ ਨਾਲ ਮਾਂ ਨੂੰ ਝਿੜਕ ਰਹੇ ਸਨ। ਦੋਹਾਂ ਨੂੰ ਦੇਖ ਕੇ ਪੁੱਛਣ ਲੱਗੇ ਕਿ ਮੇਰੀ ਜੇਬ 'ਚੋਂ ਪੈਸੇ ਕਿਸਨੇ ਕੱਢੇ ਨੇ? ਪੂਰੇ ਢਾਈ ਸੌ ਰੁਪਏ ਗਾਇਬ ਹਨ। ਮੇਰੇ ਕੋਲ ਬਹੁਤ ਜ਼ਿਆਦਾ ਪੈਸਾ ਨਹੀਂ ਹਨ ਤਾਂ ਜੋ ਕੋਈ ਵੀ ਪੈਸੇ ਕੱਢ ਲਵੇ ਅਤੇ ਮੈਨੂੰ ਇਸ ਬਾਰੇ ਪਤਾ ਨਾ ਲੱਗੇ। ਮੈਂ ਰਾਤ ਨੂੰ ਸੌਣ ਤੋਂ ਪਹਿਲਾਂ ਸਾਰੇ ਪੈਸੇ ਗਿਣ ਕੇ ਰੱਖਦਾ ਹਾਂ ਅਤੇ ਸਵੇਰੇ ਉੱਠਣ ਤੋਂ ਬਾਅਦ ਵੀ ਗਿਣਦਾ ਹਾਂ। ਹੁਣ ਸੱਚ ਦੱਸੋ, ਤੁਹਾਡੇ ਦੋਹਾਂ ਵਿੱਚੋਂ ਕਿਸਨੇ ਚੋਰੀ ਕੀਤੀ ਹੈ? ਬਬਲੂ ਨੇ ਪਹਿਲਾਂ ਹੀ ਨਾਂਹ ਕਰ ਦਿੱਤੀ ਸੀ। ਉਸਨੇ ਕਿਹਾ, ਪਾਪਾ, ਮੈਨੂੰ ਨਹੀਂ ਪਤਾ, ਨਾ ਹੀ ਮੈਂ ਤੁਹਾਡੇ ਕਮਰੇ ਵਿੱਚ ਗਿਆ ਹਾਂ। ਮੈਂ ਤੁਹਾਡੇ ਪੈਸੇ ਨਹੀਂ ਚੋਰੀ ਕੀਤੇ। ਈਸ਼ਾ ਨੇ ਵੀ ਡਰ ਦੇ ਮਾਰੇ ਇਹੀ ਕਿਹਾ, ਪਰ ਉਸ ਦੀ ਆਵਾਜ਼ ਕੰਬ ਰਹੀ ਸੀ। ਈਸ਼ਾ ਦੇ ਪਿਤਾ ਉਸ ਤੇ ਸ਼ੱਕ ਕਰਨ ਲੱਗੇ। ਉਸ ਨੇ ਗੁੱਸੇ ਨਾਲ ਈਸ਼ਾ ਦਾ ਹੱਥ ਫੜ ਕੇ ਕਿਹਾ ਕਿ ਤੂੰ ਹੀ ਪੈਸੇ ਚੋਰੀ ਕੀਤੇ ਹਨ। ਹੁਣ ਦੇਖ ਮੈਂ ਤੇਰੇ ਨਾਲ ਕੀ ਕਰਦਾ ਹਾਂ। ਜਦੋਂ ਤੁਹਾਡੇ ਸਰੀਰ ਤੇ ਲੋਹੇ ਦੀਆਂ ਤਾਰਾਂ ਦੇ ਨਿਸ਼ਾਨ ਪੈਣਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਚੋਰੀ ਕਰਨਾ ਕੀ ਹੁੰਦਾ ਹੈ। ਜਿਵੇਂ ਹੀ ਲੋਹੇ ਦੀ ਤਾਰ ਲੈ ਕੇ ਈਸ਼ਾ ਨੂੰ ਮਾਰਨ ਲੱਗੇ ਤਾਂ ਬਬਲੂ ਤੁਰੰਤ ਅੱਗੇ ਆ ਗਿਆ। ਉਸਨੇ ਕਿਹਾ, ਪਾਪਾ, ਦੀਦੀ ਨੂੰ ਕੁਝ ਨਾ ਕਹੋ, ਉਸਨੇ ਚੋਰੀ ਨਹੀਂ ਕੀਤੀ। ਮੈਂ ਤੁਹਾਡੀ ਜੇਬ ਵਿੱਚੋਂ ਪੈਸੇ ਕੱਢੇ ਸੀ। ਮੈਂ ਆਪਣੇ ਦੋਸਤਾਂ ਨਾਲ ਬਾਹਰ ਖਾਣਾ ਖਾਣ ਜਾਣਾ ਸੀ। ਈਸ਼ਾ ਦੇ ਤਾਂ ਹੋਸ਼ ਹੀ ਉੱਡ ਗਏ ਸੀ ਅਤੇ ਉਸ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਬਬਲੂ ਝੂਠ ਕਿਉਂ ਬੋਲ ਰਿਹਾ ਹੈ। ਪੈਸੇ ਤਾਂ ਉਸਨੇ ਚੋਰੀ ਕੀਤੇ ਸਨ, ਫਿਰ ਬਬਲੂ ਆਪਣੇ ਆਪ ਤੇ ਦੋਸ਼ ਕਿਉਂ ਲੈ ਰਿਹਾ ਸੀ? ਇਸ ਤੇ ਈਸ਼ਾ ਦੇ ਪਿਤਾ ਨੇ ਉਸ ਨੂੰ ਛੱਡ ਦਿੱਤਾ ਅਤੇ ਬਬਲੂ ਨੂੰ ਫੜ ਕੇ ਉਸ ਦੇ ਮੂੰਹ ਤੇ ਜ਼ੋਰਦਾਰ ਥੱਪੜ ਮਾਰਿਆ। ਉਸਨੇ ਕਿਹਾ ਕਿ ਇੱਥੇ ਖਾਣ ਪੀਣ ਦੇ ਤਾਂ ਲਾਲੇ ਪਏ ਹੋਏ ਨੇ ਅਤੇ ਤੁਸੀਂ ਆਪਣੇ ਦੋਸਤਾਂ ਨਾਲ ਮੇਰੀ ਜੇਬ ਵਿੱਚੋਂ ਪੈਸੇ ਚੋਰੀ ਕਰਕੇ ਅਯਾਸ਼ੀਆਂ ਕਰ ਰਹੇ ਹੋ। ਤੁਹਾਡੀ ਮਾਂ ਹੁਣ ਤੋਂ ਹੀ ਤੁਹਾਡੀ ਇਸ ਤਰ੍ਹਾਂ ਦੀ ਦੇਖਭਾਲ ਕਰ ਰਹੀ ਹੈ।
ਬੱਚਿਆਂ ਦੇ ਨਾਲ-ਨਾਲ ਉਹਨਾਂ ਦੇ ਪਿਤਾ ਬੱਚਿਆਂ ਦੀ ਮਾਂ ਨੂੰ ਵੀ ਚੰਗੀ ਤਰ੍ਹਾਂ ਸੁਣਾ ਰਹੇ ਸੀ। ਉਸਨੇ ਕਿਹਾ, ਮੈਂ ਤੁਹਾਨੂੰ ਪੜ੍ਹਾ ਲਿਖਾ ਕੇ ਚੰਗਾ ਇਨਸਾਨ ਬਣਾਉਣਾ ਚਾਹੁੰਦਾ ਸੀ, ਪਰ ਤੂੰ ਚੋਰੀਆਂ ਕਰਨ ਲੱਗ ਪਿਆ ਹੈ। ਅੱਜ ਪਿਤਾ ਜੀ ਦੀ ਜੇਬ ਵਿੱਚੋਂ ਚੋਰੀ ਕਰ ਲਈ ਹੈ, ਕੱਲ੍ਹ ਨੂੰ ਲੋੜ ਪਈ ਤਾਂ ਲੋਕਾਂ ਦੇ ਘਰ ਲੁੱਟਣ ਜਾਵੇਂਗਾ। ਬਹੁਤ ਹੀ ਅਵਾਰਾ ਹੁੰਦੇ ਜਾ ਰਹੇ ਹੋ ਤੁਸੀਂ। ਇਹ ਸੁਣ ਕੇ ਬਬਲੂ ਰੋ ਪਿਆ, ਪਰ ਸਜ਼ਾ ਵਜੋਂ ਉਸ ਦੇ ਪਿਤਾ ਨੇ ਪਹਿਲਾਂ ਉਸ ਨੂੰ ਥੱਪੜ ਮਾਰਿਆ ਅਤੇ ਫਿਰ ਲੋਹੇ ਦੀ ਤਾਰ ਨਾਲ ਦੋ ਵਾਰ ਉਸ ਦੇ ਹੱਥ ਤੇ ਮਾਰਿਆ। ਉਸ ਦੇ ਹੱਥ ਤੇ ਪਹਿਲਾਂ ਲਾਲ ਨਿਸ਼ਾਨ ਬਣ ਗਿਆ ਸੀ ਅਤੇ ਕੁਝ ਸਮੇਂ ਬਾਅਦ ਛਾਲੇ 'ਚ ਬਦਲ ਗਿਆ। ਉਸ ਦੇ ਪਿਤਾ ਕਹਿਣ ਲੱਗੇ ਕਿ ਜੇਕਰ ਇਹ ਨਿਸ਼ਾਨ ਤੁਹਾਨੂੰ ਯਾਦ ਰਹੇਗਾ ਤਾਂ ਭਵਿੱਖ ਵਿੱਚ ਤੁਸੀਂ ਚੋਰੀ ਕਰਨ ਬਾਰੇ ਸੋਚੋਗੇ ਵੀ ਨਹੀਂ। ਈਸ਼ਾ ਅਤੇ ਬਬਲੂ ਆਪਣੇ ਕਮਰੇ ਵਿੱਚ ਚਲੇ ਗਏ ਸਨ। ਈਸ਼ਾ ਅਜੇ ਵੀ ਡਰ ਨਾਲ ਕੰਬ ਰਹੀ ਸੀ ਜਦੋਂ ਤਾਰਾਂ ਉਸ ਦੇ ਭਰਾ ਦੇ ਹੱਥਾਂ ਤੇ ਲੱਗੀਆਂ ਸੀ। ਜੇ ਉਹ ਉਸ ਦੇ ਹੱਥਾਂ ਤੇ ਲੱਗੀਆਂ ਹੁੰਦੀਆਂ ਤਾਂ ਉਹ ਮਰ ਹੀ ਜਾਂਦੀ। ਜਦਕਿ ਇੱਕ ਪਾਸੇ ਬੈਠਾ ਬਬਲੂ ਵੀ ਚੁੱਪਚਾਪ ਰੋ ਰਿਹਾ ਸੀ। ਜਿਵੇਂ ਹੀ ਰਾਤ ਪੈ ਗਈ ਅਤੇ ਪਿਤਾ ਜੀ ਆਪਣੇ ਕਮਰੇ ਵਿੱਚ ਸੌਂ ਗਏ ਤਾਂ ਈਸ਼ਾ ਆ ਕੇ ਆਪਣੇ ਭਰਾ ਦੇ ਕੋਲ ਬੈਠ ਗਈ ਅਤੇ ਬ੍ਰੈਸਲੇਟ ਨੂੰ ਆਪਣੇ ਭਰਾ ਦੇ ਸਾਹਮਣੇ ਬਿਸਤਰੇ ਤੇ ਰੱਖ ਦਿੱਤਾ। ਜਿਵੇਂ ਹੀ ਬਬਲੂ ਨੇ ਬ੍ਰੈਸਲੇਟ ਨੂੰ ਦੇਖਿਆ ਤਾਂ ਇੰਜ ਲੱਗਾ ਜਿਵੇਂ ਉਹ ਸਾਰਾ ਦਰਦ ਭੁੱਲ ਗਿਆ ਹੋਵੇ। ਮੁਸਕਰਾਉਂਦੇ ਹੋਏ ਉਸਨੇ ਬ੍ਰੈਸਲੇਟ ਵੱਲ ਦੇਖਿਆ ਅਤੇ ਕਿਹਾ, ਵਾਹ ਦੀਦੀ, ਇਹ ਬ੍ਰੈਸਲੇਟ ਤੁਹਾਡੇ ਤੇ ਬਹੁਤ ਵਧੀਆ ਲੱਗੇਗਾ। ਕਿੰਨਾ ਪਿਆਰਾ ਬ੍ਰੈਸਲੇਟ ਹੈ, ਤੁਸੀਂ ਇਸ ਨੂੰ ਅਜੇ ਤੱਕ ਕਿਉਂ ਨਹੀਂ ਪਹਿਨਿਆ? ਇਹ ਬਹੁਤ ਮਹਿੰਗਾ ਲੱਗਦਾ ਹੈ। ਇਹ ਸੁਣ ਕੇ ਈਸ਼ਾ ਰੋਣ ਲੱਗ ਪਈ ਅਤੇ ਬੋਲੀ, ਵੀਰ ਜੀ, ਤੈਨੂੰ ਪਤਾ ਸੀ ਕਿ ਮੈਂ ਪਿਤਾ ਦੀ ਜੇਬ ਵਿੱਚੋਂ ਪੈਸੇ ਚੋਰੀ ਕੀਤੇ ਸਨ, ਫਿਰ ਸੱਚ ਕਿਉਂ ਨਹੀਂ ਦੱਸਿਆ? ਰੋਂਦੇ ਹੋਏ ਬਬਲੂ ਕਹਿਣ ਲੱਗਿਆ ਕਿ ਇਹ ਤਾਂ ਮੈਂ ਜਾਣਦਾ ਹਾਂ, ਪਰ ਮੈਂ ਤੇਰਾ ਭਰਾ ਹਾਂ ਤੇ ਤੈਨੂੰ ਆਉਣ ਵਾਲੀ ਹਰ ਮੁਸੀਬਤ ਨੂੰ ਆਪਣੇ ਸਿਰ ਲੈਣਾ ਮੇਰਾ ਫਰਜ਼ ਹੈ। ਇਹ ਸੁਣ ਕੇ ਈਸ਼ਾ ਸ਼ਰਮਿੰਦਾ ਹੋ ਗਈ, ਪਰ ਉਸ ਸਮੇਂ ਦੋਵੇਂ ਛੋਟੇ ਸਨ। ਉਸਨੇ ਆਪਣੇ ਭਰਾ ਦੇ ਹੱਥ ਤੇ ਕੋਲਡ ਕਰੀਮ ਲਗਾ ਦਿੱਤੀ, ਪਰ ਇਸ ਦੇ ਬਾਵਜੂਦ ਬਬਲੂ ਨੇ ਮੁਸਕਰਾ ਕੇ ਕਿਹਾ ਕਿ ਕੋਈ ਗੱਲ ਨਹੀਂ, ਜ਼ਖਮ ਠੀਕ ਹੋ ਜਾਣਗੇ। ਹੌਲੀ-ਹੌਲੀ ਸਮਾਂ ਬੀਤਦਾ ਗਿਆ ਅਤੇ ਦੋਵੇਂ ਹਾਈ ਸਕੂਲ ਪਾਸ ਕਰ ਗਏ ਸੀ। ਸਾਰਿਆਂ ਤੋਂ ਪਹਿਲਾਂ ਹਾਈ ਸਕੂਲ ਈਸ਼ਾ ਨੇ ਪਾਸ ਕੀਤਾ ਸੀ, ਜਦੋਂ ਕਿ ਬਬਲੂ ਅਜੇ ਨੌਵੀਂ ਵਿੱਚ ਸੀ। ਦੋਵਾਂ ਦੇ ਇਮਤਿਹਾਨ ਵਿੱਚ ਚੰਗੇ ਅੰਕ ਆਏ ਸਨ। ਜਦੋਂ ਈਸ਼ਾ ਨੇ ਆਪਣਾ ਨਤੀਜਾ ਦਿਖਾਇਆ ਤਾਂ ਉਸ ਦੇ ਪਿਤਾ ਜੀ ਨਤੀਜਾ ਦੇਖ ਕੇ ਬਹੁਤ ਖੁਸ਼ ਹੋਏ, ਕਿਉਂਕਿ ਉਸਨੇ ਚੰਗੇ ਅੰਕ ਹਾਸਲ ਕੀਤੇ ਸਨ। ਬਬਲੂ ਨੇ ਨੌਵੀਂ ਵਿੱਚ ਵੀ ਚੰਗੇ ਅੰਕ ਪ੍ਰਾਪਤ ਕੀਤੇ ਸਨ। ਪਹਿਲਾਂ ਤਾਂ ਉਸਦਾ ਪਿਤਾ ਬੱਚਿਆਂ ਦੇ ਅੰਕ ਦੇਖ ਕੇ ਖੁਸ਼ ਹੋਇਆ, ਪਰ ਕੁਝ ਸਮੇਂ ਬਾਅਦ ਉਸਦਾ ਚਿਹਰਾ ਉਦਾਸ ਹੋ ਗਿਆ। ਜਦੋਂ ਉਸ ਨੂੰ ਉਸ ਦੀ ਉਦਾਸੀ ਦਾ ਕਾਰਨ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਉਸ ਕੋਲ ਇੰਨੇ ਪੈਸੇ ਨਹੀਂ ਹਨ ਕਿ ਉਹ ਆਪਣੇ ਦੋਵਾਂ ਬੱਚਿਆਂ ਨੂੰ ਕਾਲਜ ਦੀ ਪੜ੍ਹਾਈ ਕਰਾ ਸਕਣ। ਮੈਂ ਸਿਰਫ ਇੱਕ ਬੱਚੇ ਨੂੰ ਕਾਲਜ ਭੇਜ ਸਕਦਾ ਹਾਂ। ਇਹ ਸੁਣ ਕੇ ਈਸ਼ਾ ਪਰੇਸ਼ਾਨ ਹੋ ਗਈ। ਈਸ਼ਾ ਦੀ ਮਾਂ ਕਹਿਣ ਲੱਗੀ ਕਿ ਤੁਸੀਂ ਕਿਸੇ ਤੋਂ ਕਰਜ਼ਾ ਕਿਉਂ ਨਹੀਂ ਲੈਂਦੇ, ਹੌਲੀ-ਹੌਲੀ ਕਰਜ਼ਾ ਵੀ ਘਟਦਾ ਰਹੇਗਾ। ਇਹ ਸੋਚ ਕੇ ਉਸਦੇ ਪਿਤਾ ਕੁਝ ਦੋਸਤਾਂ ਅਤੇ ਰਿਸ਼ਤੇਦਾਰ ਕੋਲ ਕਰਜ਼ਾ ਮੰਗਣ ਗਏ, ਪਰ ਕੋਈ ਵੀ ਉਸ ਨੂੰ ਉਧਾਰ ਦੇਣ ਲਈ ਤਿਆਰ ਨਹੀਂ ਸੀ। ਜਦੋਂ ਬਬਲੂ ਨੇ ਸੁਣਿਆ ਕਿ ਪਾਪਾ ਹੀ ਸਾਡੇ ਵਿੱਚੋਂ ਇੱਕ ਨੂੰ ਅੱਗੇ ਦੀ ਸਿੱਖਿਆ ਪ੍ਰਦਾਨ ਕਰਵਾ ਸਕਦੇ ਹਨ, ਇਸ ਲਈ ਉਸਨੇ ਫੈਸਲਾ ਲਿਆ ਅਤੇ ਫਿਰ ਆਪਣੇ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਮੈਂ ਦਸਵੀਂ ਜਮਾਤ ਤੱਕ ਹੀ ਪੜ੍ਹਾਂਗਾ, ਇਸ ਤੋਂ ਬਾਅਦ ਮੈਂ ਤੁਹਾਡੇ ਨਾਲ ਕੰਮ ਕਰਵਾਵਾਂਗਾ। ਮੈਂ ਅੱਗੇ ਪੜ੍ਹਾਈ ਨਹੀਂ ਕਰਨਾ ਚਾਹੁੰਦਾ, ਮੇਰਾ ਦਿਲ ਪੜ੍ਹਾਈ ਤੋਂ ਅੱਕ ਗਿਆ ਹੈ, ਕਿਰਪਾ ਕਰਕੇ ਭੈਣ ਨੂੰ ਕਾਲਜ ਦੀ ਪੜ੍ਹਾਈ ਕਰਵਾਓ। ਇਹ ਸੁਣ ਕੇ ਉਸਦੇ ਪਿਤਾ ਜੀ ਨੂੰ ਗੁੱਸਾ ਆ ਗਿਆ। ਉਹ ਕਹਿਣ ਲੱਗੇ, ਤੇਰਾ ਦਿਮਾਗ ਤਾਂ ਠੀਕ ਹੈ, ਉਹ ਕੁੜੀ ਹੈ, ਘਰ ਦਾ ਕੰਮ ਕਾਜ ਸਿੱਖ ਲਵੇਗੀ ਅਤੇ ਫਿਰ ਉਹ ਆਪਣੇ ਸਹੁਰੇ ਘਰ ਚਲੀ ਜਾਵੇਗੀ, ਜਦੋਂ ਕਿ ਤੂੰ ਮੇਰਾ ਪੁੱਤਰ ਹੈ, ਚੰਗੀ ਨੌਕਰੀ ਕਰੇਗਾ, ਫਿਰ ਸਾਡੇ ਦਿਨ ਵੀ ਬਦਲ ਜਾਣਗੇ। ਪਰ ਬਬਲੂ ਨੇ ਤਾਂ ਇੱਕ ਹੀ ਰੱਟ ਲਗਾਈ ਹੋਈ ਸੀ ਕਿ ਮੈਂ ਅੱਗੇ ਨਹੀਂ ਪੜ੍ਹਾਂਗਾ, ਜੇ ਮੇਰੀ ਭੈਣ ਵੀ ਚੰਗੀ ਪੜ੍ਹਾਈ ਕਰਕੇ ਕੁਝ ਬਣ ਜਾਵੇ ਤਾਂ ਉਸ ਨੂੰ ਵੀ ਚੰਗੇ ਘਰ ਵਿੱਚ ਚੰਗਾ ਰਿਸ਼ਤਾ ਮਿਲ ਜਾਵੇਗਾ, ਉਹ ਆਪਣੇ ਘਰ ਖੁਸ਼ ਰਹੇਗੀ। ਪਰ ਉਸ ਦੇ ਪਿਤਾ ਜੀ ਨੇ ਉਸ ਦਿਨ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਸੀ ਕਿ ਤੂੰ ਆਪਣੀ ਪੜ੍ਹਾਈ ਛੱਡਣਾ ਚਾਹੁੰਦਾ ਹੈ, ਤੂੰ ਕਿਹੋ ਜਿਹਾ ਪੁੱਤਰ ਹੈ, ਅਜਿਹਾ ਆਲਸੀ ਅਤੇ ਕਮਜ਼ੋਰ ਮੈਂ ਕਦੇ ਸੋਚਿਆ ਵੀ ਨਹੀਂ ਸੀ। ਪਿਤਾ ਜੀ ਦੀ ਕੁੱਟਮਾਰ ਤੋਂ ਬਾਅਦ ਉਸਨੇ ਆਪਣੇ ਪਿਤਾ ਨੂੰ ਕਿਹਾ, ਦੇਖੋ ਪਿਤਾ ਜੀ, ਤੁਸੀਂ ਮੈਨੂੰ ਕੁੱਟਿਆ ਹੈ, ਠੀਕ ਹੈ, ਹੁਣ ਮੈਂ ਕਦੇ ਵਾਪਸ ਨਹੀਂ ਆਵਾਂਗਾ, ਇੱਥੋਂ ਚਲਾ ਜਾਵਾਂਗਾ। ਇਹ ਸੁਣ ਕੇ ਉਸਦੇ ਪਿਤਾ ਜੀ ਨੇ ਉਸ ਨੂੰ ਧੱਕੇ ਦੇ ਕੇ ਘਰੋਂ ਬਾਹਰ ਕੱਢ ਦਿੱਤਾ। ਪਰ ਮਾਂ ਨੇ ਝੱਟ ਆਪਣੇ ਪਤੀ ਅੱਗੇ ਹੱਥ ਜੋੜ ਦਿੱਤੇ, ਬਸ ਕਰੋ, ਕਿਉਂ ਜਜ਼ਬਾਤੀ ਹੋ ਕੇ ਫੈਸਲੇ ਲੈਂਦੇ ਹੋ? ਬੱਚਾ ਹੈ, ਜੇ ਕੁਝ ਕਹਿ ਦਿੱਤਾ ਹੈ ਤਾਂ ਤੁਸੀਂ ਉਸ ਨੂੰ ਪਿਆਰ ਨਾਲ ਵੀ ਸਮਝਾ ਸਕਦੇ ਹੋ, ਤੁਸੀਂ ਉਸ ਨੂੰ ਘਰੋਂ ਕਿਉਂ ਕੱਢ ਰਹੇ ਹੋ? ਈਸ਼ਾ ਵੀ ਕਹਿ ਰਹੀ ਸੀ ਈਸ਼ਾ ਵੀ ਕਹਿ ਰਹੀ ਸੀ ਕਿ ਮੈਂ ਨਹੀਂ ਪੜ੍ਹਨਾ, ਮੇਰੀ ਥਾਂ ਤੇ ਮੇਰੇ ਭਰਾ ਨੂੰ ਪੜ੍ਹਾ ਦਿਓ। ਪਰ ਉਸ ਦਿਨ ਜਦੋਂ ਈਸ਼ਾ ਆਪਣੇ ਕਮਰੇ 'ਚ ਸੌਣ ਲਈ ਲੇਟ ਗਈ ਸੀ ਤਾਂ ਰਾਤ ਨੂੰ ਉਸ ਨੂੰ ਲੱਗਾ ਕਿ ਉਸ ਦੇ ਕਮਰੇ 'ਚ ਕੋਈ ਆਇਆ ਹੈ, ਪਰ ਰੌਸ਼ਨੀ ਨਾ ਹੋਣ ਕਰਕੇ ਉਹ ਚਿਹਰਾ ਨਹੀਂ ਦੇਖ ਸਕੀ। ਸਵੇਰੇ ਜਦੋਂ ਉਸ ਦੀ ਅੱਖ ਖੁੱਲ੍ਹੀ ਤਾਂ ਉਸ ਦੇ ਬਿਸਤਰੇ ਕੋਲ ਇੱਕ ਚਿੱਠੀ ਪਈ ਸੀ, ਜੋ ਬਬਲੂ ਦੀ ਸੀ। ਬਬਲੂ ਨੇ ਲਿਖਿਆ ਸੀ ਕਿ ਦੀਦੀ, ਤੂੰ ਅੱਗੇ ਦੀ ਪੜ੍ਹਾਈ ਕਰ, ਮੈਂ ਇਹ ਘਰ ਛੱਡ ਕੇ ਜਾ ਰਿਹਾ ਹਾਂ। ਮੇਰੀ ਉਮਰ ਹੁਣ ਸੋਲਾਂ ਸਾਲ ਹੈ ਅਤੇ ਮੈਂ ਕੋਈ ਵੀ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰ ਸਕਦਾ ਹਾਂ, ਪਰ ਜੇ ਮੈਂ ਇਸ ਘਰ ਵਿੱਚ ਰਹਾਂਗਾ ਤਾਂ ਪਾਪਾ ਮੈਨੂੰ ਹਰ ਹਾਲਤ ਵਿੱਚ ਅੱਗੇ ਪੜ੍ਹਾਉਣਗੇ। ਈਸ਼ਾ ਨੇ ਆ ਕੇ ਇਹੀ ਚਿੱਠੀ ਆਪਣੇ ਮਾਤਾ-ਪਿਤਾ ਨੂੰ ਦਿਖਾਈ। ਉਸ ਦਾ ਪਿਤਾ ਗੁੱਸੇ ਵਿੱਚ ਸੀ, ਕਹਿਣ ਲੱਗਾ ਕਿ ਉਹ ਕਿੱਥੇ ਜਾ ਸਕਦਾ ਹੈ, ਪਿੰਡ ਵਿੱਚ ਕਿਤੇ ਹੋਵੇਗਾ, ਮੈਂ ਹੁਣੇ ਜਾ ਕੇ ਉਸ ਨੂੰ ਲੱਭਾਂਗਾ। ਉਸਨੇ ਪੂਰੇ ਪਿੰਡ ਦੀ ਭਾਲ ਕੀਤੀ ਅਤੇ ਪਿੰਡ ਤੋਂ ਬਾਹਰ ਵੀ ਗਿਆ, ਪਰ ਉਸ ਨੂੰ ਬਬਲੂ ਕਿਧਰੇ ਵੀ ਨਜ਼ਰ ਨਹੀਂ ਆਇਆ। ਬਬਲੂ ਉੱਥੇ ਸ਼ਹਿਰ ਚਲਾ ਗਿਆ ਸੀ। ਉਸ ਨੇ ਘਰੋਂ ਕੋਈ ਸਮਾਨ ਜਾਂ ਪੈਸਾ ਨਹੀਂ ਲਿਆ ਸੀ ਅਤੇ ਉੱਥੇ ਬਣ ਰਹੀ ਇੱਕ ਫੈਕਟਰੀ ਵਿੱਚ ਮਜ਼ਦੂਰ ਵਜੋਂ ਕੰਮ ਕਰਨ ਲੱਗਾ। ਜਦੋਂ ਉਸ ਦੇ ਪੁੱਤਰ ਦੀ ਕੋਈ ਖ਼ਬਰ ਨਾ ਮਿਲੀ ਤਾਂ ਬਬਲੂ ਦੇ ਪਿਤਾ ਨੂੰ ਵੀ ਪਛਤਾਵਾ ਹੋਣ ਲੱਗਿਆ ਅਤੇ ਫਿਰ ਉਸਨੇ ਆਪਣੀ ਧੀ ਨੂੰ ਹੀ ਅੱਗੇ ਦੀ ਪੜ੍ਹਾਈ ਕਰਵਾਈ ਸੀ। ਪਿੰਡ ਦੇ ਨੇੜੇ ਸਥਿਤ ਇੱਕ ਕਾਲਜ ਵਿੱਚ ਦੋ ਸਾਲ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਈਸ਼ਾ ਨੇ ਸ਼ਹਿਰ ਦੀ ਯੂਨੀਵਰਸਿਟੀ ਵਿੱਚ ਦਾਖਲਾ ਲਿਆ। ਇਸ ਤਰ੍ਹਾਂ ਉਦੋਂ ਤੱਕ ਤਿੰਨ ਸਾਲ ਬੀਤ ਚੁੱਕੇ ਸਨ। ਇਹਨਾਂ ਤਿੰਨਾਂ ਸਾਲਾਂ ਵਿੱਚ ਉਸਨੇ ਇੱਕ ਵਾਰ ਵੀ ਆਪਣੇ ਭਰਾ ਨੂੰ ਨਹੀਂ ਦੇਖਿਆ ਸੀ। ਉਹ ਹੈਰਾਨ ਸੀ ਕਿ ਉਸ ਦਾ ਭਰਾ ਉਸ ਪ੍ਰਤੀ ਕਿੰਨਾ ਵਫ਼ਾਦਾਰ ਸੀ।
ਅਤੇ ਉਸ ਦੀ ਖਾਤਰ ਉਸ ਨੇ ਆਪਣਾ ਘਰ ਛੱਡ ਦਿੱਤਾ। ਪਤਾ ਨਹੀਂ ਉਹ ਕਿਸ ਹਾਲਤ ਵਿੱਚ ਹੋਵੇਗਾ, ਉਸ ਨੇ ਖਾਣਾ ਖਾਧਾ ਹੋਵੇਗਾ ਜਾਂ ਨਹੀਂ। ਇੱਕ ਦਿਨ ਉਹ ਆਪਣੇ ਹੋਸਟਲ ਵਿੱਚ ਬੈਠੀ ਆਪਣੇ ਪੇਪਰ ਦੀ ਤਿਆਰੀ ਕਰ ਰਹੀ ਸੀ, ਜਦੋਂ ਉਸ ਦੀ ਸਹੇਲੀ ਨੇ ਆ ਕੇ ਉਸ ਨੂੰ ਦੱਸਿਆ ਕਿ ਇੱਕ ਪਿੰਡ ਦਾ ਮੁੰਡਾ ਉਸ ਨੂੰ ਮਿਲਣ ਲਈ ਬਾਹਰ ਆਇਆ ਹੈ। ਇਹ ਸੁਣ ਕੇ ਈਸ਼ਾ ਬਹੁਤ ਹੈਰਾਨ ਹੋਈ ਕਿ ਪਿੰਡ ਦਾ ਕਿਹੜਾ ਮੁੰਡਾ ਉਸ ਨੂੰ ਮਿਲਣ ਆਇਆ ਸੀ। ਅਕਸਰ ਪਿੰਡ ਦੇ ਬਦਮਾਸ਼ ਮੁੰਡੇ ਅਜਿਹੇ ਇਸ਼ਾਰੇ ਕਰਦੇ ਸਨ, ਇਸ ਲਈ ਈਸ਼ਾ ਨੇ ਸੋਚਿਆ ਕਿ ਇਹ ਕੋਈ ਅਜਿਹਾ ਹੀ ਮੁੰਡਾ ਹੋਵੇਗਾ। ਬਾਹਰ ਵੀ ਠੰਡ ਸੀ, ਇਸ ਲਈ ਉਹ ਆਪਣੀ ਪੜ੍ਹਾਈ ਵਿੱਚ ਪੂਰੀ ਰੁੱਝੀ ਰਹੀ ਅਤੇ ਦੋ ਘੰਟੇ ਇਸੇ ਤਰ੍ਹਾਂ ਲੰਘ ਗਏ। ਜਦੋਂ ਉਸ ਨੂੰ ਯਾਦ ਆਇਆ ਕਿ ਕੋਈ ਉਸ ਨੂੰ ਮਿਲਣ ਆਇਆ ਸੀ ਤਾਂ ਫੌਰਨ ਹੋਸਟਲ ਤੋਂ ਬਾਹਰ ਆਈ ਅਤੇ ਜਦੋਂ ਉਹ ਦਰਵਾਜ਼ੇ ਕੋਲ ਪਹੁੰਚੀ ਤਾਂ ਉਸ ਨੇ ਕੜਾਕੇ ਦੀ ਠੰਡ ਵਿੱਚ ਬਾਹਰ ਆਪਣਾ ਭਰਾ ਖੜ੍ਹਾ ਦੇਖਿਆ। ਇੱਕ ਪਤਲੀ ਜਿਹੀ ਕਮੀਜ਼ ਪਾ ਕੇ ਖੜ੍ਹਾ ਸੀ ਅਤੇ ਕੰਬ ਰਿਹਾ ਸੀ। ਈਸ਼ਾ ਨੂੰ ਤਿੰਨ ਸਾਲ ਬਾਅਦ ਆਪਣੇ ਭਰਾ ਨੂੰ ਦੇਖ ਕੇ ਯਕੀਨ ਨਹੀਂ ਹੋ ਰਿਹਾ ਸੀ। ਉਹ ਆਪਣੇ ਆਪ ਤੇ ਕਾਬੂ ਨਾ ਰੱਖ ਸਕੀ ਅਤੇ ਆਪਣੇ ਭਰਾ ਨੂੰ ਜੱਫੀ ਪਾ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਉਸ ਦੇ ਭਰਾ ਦੀ ਹਾਲਤ ਬਹੁਤ ਖਰਾਬ ਸੀ। ਕਈ ਥਾਵਾਂ ਤੋਂ ਕੱਪੜੇ ਫਟੇ ਹੋਏ ਸੀ ਅਤੇ ਕੱਪੜਿਆਂ ਤੇ ਚਿੱਕੜ ਅਤੇ ਸੀਮਿੰਟ ਦੇ ਧੱਬੇ ਸਨ। ਉਹ ਬਿਲਕੁਲ ਇੱਕ ਮਜ਼ਦੂਰ ਵਰਗਾ ਲੱਗ ਰਿਹਾ ਸੀ। ਦੋਵੇਂ ਦੇਰ ਤੱਕ ਸੁੱਖ-ਦੁੱਖ ਦੀਆਂ ਗੱਲਾਂ ਕਰਦੇ ਰਹੇ। ਈਸ਼ਾ ਕਹਿਣ ਲੱਗੀ, ਵੀਰ ਜੀ, ਤੁਸੀਂ ਇਹ ਕਿਉਂ ਨਹੀਂ ਦੱਸਿਆ ਕਿ ਤੁਸੀਂ ਮੈਨੂੰ ਮਿਲਣ ਆਏ ਹੋ? ਤਾਂ ਬਬਲੂ ਕਹਿਣ ਲੱਗਾ ਕਿ ਮੈਂ ਕਿਵੇਂ ਦੱਸ ਸਕਦਾ ਸੀ, ਜੇਕਰ ਮੈਂ ਦੱਸਿਆ ਹੁੰਦਾ ਕਿ ਮੈਂ ਈਸ਼ਾ ਦਾ ਭਰਾ ਹਾਂ ਤਾਂ ਤੁਹਾਡੇ ਦੋਸਤ ਤੁਹਾਡਾ ਮਜ਼ਾਕ ਉਡਾਉਂਦੇ ਕਿ ਤੁਸੀਂ ਇੰਨੇ ਪੜ੍ਹੇ ਲਿਖੇ ਹੋ, ਤੁਹਾਡਾ ਭਰਾ ਇੱਕ ਮਜ਼ਦੂਰ ਹੈ। ਇੱਕ ਵਾਰ ਫਿਰ ਆਪਣੇ ਭਰਾ ਦਾ ਇਹ ਪਿਆਰ ਦੇਖ ਕੇ ਈਸ਼ਾ ਰੋਣ ਲੱਗੀ। ਉਹ ਕਾਫੀ ਦੇਰ ਈਸ਼ਾ ਨਾਲ ਗੱਲਾਂ ਕਰਦਾ ਰਿਹਾ, ਪਰ ਜਾਣ ਤੋਂ ਪਹਿਲਾਂ ਉਸਨੇ ਇੱਕ ਲਿਫਾਫਾ ਅੱਗੇ ਵਧਾਇਆ ਅਤੇ ਕਿਹਾ ਕਿ ਮੈਂ ਤੁਹਾਡੇ ਲਈ ਆਪਣੀ ਮਜ਼ਦੂਰੀ ਵਿੱਚੋਂ ਕੁਝ ਬਚਤ ਕਰਕੇ ਕੁਝ ਚੀਜ਼ਾਂ ਲੈ ਕੇ ਆਇਆ ਹਾਂ। ਇਸ ਵਿੱਚ ਚੂੜੀਆਂ, ਮੁੰਦਰੀਆਂ ਅਤੇ ਵਾਲਾਂ ਵਿੱਚ ਪਾਉਣ ਲਈ ਸੁੰਦਰ ਹੇਅਰ ਕਲਿੱਪ ਸਨ। ਇਹਨਾਂ ਚੀਜ਼ਾਂ ਨੂੰ ਦੇਖ ਕੇ ਈਸ਼ਾ ਨੇ ਉਹਨਾਂ ਨੂੰ ਆਪਣੀ ਛਾਤੀ ਨਾਲ ਲਗਾ ਲਿਆ। ਇਸ ਤੋਂ ਬਾਅਦ ਬਬਲੂ ਉਸ ਨੂੰ ਮਿਲਣ ਲਈ ਅਕਸਰ ਉੱਥੇ ਆਉਂਦਾ ਰਹਿੰਦਾ ਸੀ। ਇਸ ਤਰ੍ਹਾਂ ਕਈ ਸਾਲ ਬੀਤ ਗਏ। ਜਦੋਂ ਈਸ਼ਾ ਨੇ ਘਰ ਆ ਕੇ ਦੱਸਿਆ ਕਿ ਉੱਥੇ ਇੱਕ ਕਾਰਖਾਨਾ ਬਣ ਰਿਹਾ ਹੈ ਅਤੇ ਬਬਲੂ ਉੱਥੇ ਕੰਮ ਕਰ ਰਿਹਾ ਹੈ, ਤਾਂ ਉਸਦੇ ਪਿਤਾ ਜੀ ਤੁਰੰਤ ਸ਼ਹਿਰ ਗਏ ਅਤੇ ਉਸ ਨੂੰ ਘਰ ਲੈ ਆਏ। ਉਹਨਾਂ ਨੇ ਉਸ ਨੂੰ ਡਾਂਟਿਆ ਨਹੀਂ ਸੀ, ਪਰ ਉਸ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਅਤੇ ਫਿਰ ਆਪਣੇ ਬੱਚੇ ਨੂੰ ਜੱਫੀ ਪਾ ਲਈ। ਉਹਨਾਂ ਨੂੰ ਵੀ ਅਫਸੋਸ ਸੀ ਕਿ ਸ਼ਾਇਦ ਗੁੱਸੇ ਕਾਰਨ ਉਸ ਦਾ ਪੁੱਤਰ ਘਰੋਂ ਚਲਾ ਗਿਆ ਹੈ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਈਸ਼ਾ ਡਾਕਟਰ ਬਣ ਗਈ ਸੀ, ਜਦੋਂ ਕਿ ਉਸ ਦਾ ਭਰਾ ਮਜ਼ਦੂਰ ਸੀ, ਜਿਸ ਨੇ ਉਸ ਲਈ ਕੁਰਬਾਨੀਆਂ ਦਿੱਤੀਆਂ ਸਨ। ਉਸ ਨੇ ਆਪਣੇ ਪਿੰਡ ਵਿੱਚ ਹੀ ਇੱਕ ਕਲੀਨਿਕ ਖੋਲ੍ਹਿਆ ਹੋਇਆ ਸੀ। ਕੁਝ ਮਹੀਨੇ ਬੀਤ ਗਏ ਅਤੇ ਈਸ਼ਾ ਲਈ ਇੱਕ ਚੰਗੇ ਘਰ ਤੋਂ ਰਿਸ਼ਤਾ ਆ ਗਿਆ, ਜੋ ਕਿ ਮੁੰਡਾ ਕੰਸਟਰਕਸ਼ਨ ਕੰਪਨੀ ਵਿੱਚ ਕੰਮ ਕਰਦਾ ਸੀ। ਰਿਸ਼ਤਾ ਠੀਕ-ਠਾਕ ਸੀ, ਇਸ ਲਈ ਉਸਦੇ ਮਾਤਾ-ਪਿਤਾ ਤੁਰੰਤ ਸਹਿਮਤ ਹੋ ਗਏ ਅਤੇ ਫਿਰ ਈਸ਼ਾ ਦਾ ਵਿਆਹ ਰਣਵੀਰ ਨਾਲ ਹੋ ਗਿਆ। ਜੋ ਫੈਕਟਰੀ ਬਣ ਰਹੀ ਸੀ, ਉਸ ਦਾ ਠੇਕਾ ਰਣਵੀਰ ਕੋਲ ਹੀ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਇੱਥੇ ਮਜ਼ਦੂਰ ਵਜੋਂ ਕੰਮ ਕਰਨ ਵਾਲਾ ਵਿਅਕਤੀ ਈਸ਼ਾ ਦਾ ਭਰਾ ਹੈ, ਤਾਂ ਉਸ ਨੇ ਤੁਰੰਤ ਈਸ਼ਾ ਨੂੰ ਕਿਹਾ ਕਿ ਤੂੰ ਆਪਣੇ ਭਰਾ ਨਾਲ ਗੱਲ ਕਰ, ਮੈਂ ਉਸ ਨੂੰ ਸੁਪਰਵਾਈਜ਼ਰ ਬਣਾ ਦੇਵਾਂਗਾ, ਫਿਰ ਉਸ ਨੂੰ ਇੰਨੀ ਮਿਹਨਤ ਨਹੀਂ ਕਰਨੀ ਪਵੇਗੀ। ਇਸ ਲਈ ਉਸ ਦੇ ਭਰਾ ਨੇ ਤੁਰੰਤ ਇਨਕਾਰ ਕਰ ਦਿੱਤਾ। ਉਸ ਨੇ ਕਿਹਾ, ਨਹੀਂ, ਇਸ ਦੀ ਲੋੜ ਨਹੀਂ ਹੈ। ਕੁਝ ਦਿਨਾਂ ਬਾਅਦ ਜਦੋਂ ਬਬਲੂ ਕੰਮ ਕਰ ਰਿਹਾ ਸੀ ਤਾਂ ਉਸ ਨੂੰ ਕਰੰਟ ਲੱਗ ਗਿਆ ਅਤੇ ਉਹ ਜ਼ਮੀਨ ਤੇ ਡਿੱਗ ਗਿਆ ਸੀ ਅਤੇ ਉਸ ਦੀ ਲੱਤ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਸੀ। ਲੱਤ ਦੋ ਥਾਵਾਂ ਤੋਂ ਟੁੱਟ ਗਈ ਸੀ। ਇੱਕ ਵਾਰ ਫਿਰ ਈਸ਼ਾ ਨੇ ਆਪਣੇ ਭਰਾ ਨੂੰ ਕਿਹਾ ਕਿ ਮੈਂ ਚਾਹੁੰਦੀ ਹਾਂ ਕਿ ਤੁਸੀਂ ਸੁਪਰਵਾਈਜ਼ਰ ਬਣੋ, ਮਜ਼ਦੂਰ ਵਜੋਂ ਕੰਮ ਕਰਨਾ ਬੰਦ ਕਰ ਦਿਓ। ਪਰ ਬਬਲੂ ਕਹਿਣ ਲੱਗਾ ਕਿ ਮੈਂ ਤਾਂ ਅਨਪੜ੍ਹ ਮਜ਼ਦੂਰ ਹਾਂ, ਜੇ ਤੇਰਾ ਪਤੀ ਮੈਨੂੰ ਸੁਪਰਵਾਈਜ਼ਰ ਬਣਾ ਦੇਵੇ ਤਾਂ ਲੋਕ ਉਸ ਦੀਆਂ ਗੱਲਾਂ ਕਰਨਗੇ, ਇਹ ਕਿਹੋ ਜਿਹਾ ਡਾਇਰੈਕਟਰ ਹੈ ਜਿਸ ਨੇ ਇੱਕ ਮਜ਼ਦੂਰ ਨੂੰ ਸੁਪਰਵਾਈਜ਼ਰ ਬਣਾ ਦਿੱਤਾ ਹੈ। ਈਸ਼ਾ ਆਪਣੇ ਭਰਾ ਦਾ ਪਿਆਰ ਦੇਖ ਕੇ ਇੱਕ ਵਾਰ ਫਿਰ ਚੁੱਪ ਹੋ ਗਈ ਸੀ। ਉਹ ਕਿਹੋ ਜਿਹਾ ਭਰਾ ਸੀ, ਉਸ ਨੂੰ ਨਾ ਸਿਰਫ ਆਪਣੀ ਭੈਣ ਦੀ ਪਰਵਾਹ ਸੀ, ਸਗੋਂ ਉਸ ਦੇ ਪਤੀ ਦੀ ਵੀ ਪਰਵਾਹ ਕਰ ਰਿਹਾ ਸੀ। ਬਬਲੂ ਦੀ ਉਮਰ ਅਠਾਈ ਸਾਲ ਦੀ ਸੀ ਜਦੋਂ ਉਸ ਦਾ ਵਿਆਹ ਪਿੰਡ ਦੀ ਹੀ ਇੱਕ ਲੜਕੀ ਨਾਲ ਹੋਇਆ, ਜੋ ਉਸ ਵਾਂਗ ਹੀ ਸਿੱਧੀ ਸਾਦੀ ਅਤੇ ਬਹੁਤ ਹੀ ਨੇਕ ਸੁਭਾਅ ਦੀ ਸੀ। ਜਦੋਂ ਬਬਲੂ ਦਾ ਵਿਆਹ ਹੋਇਆ ਤਾਂ ਸਾਰੇ ਪਿੰਡ ਨੂੰ ਦਾਵਤ ਦਿੱਤੀ ਗਈ। ਉੱਥੇ ਈਸ਼ਾ ਵੀ ਆਪਣੇ ਸਹੁਰੇ ਵਾਲਿਆਂ ਨਾਲ ਮੌਜੂਦ ਸੀ। ਉੱਥੇ ਮੌਜੂਦ ਕਿਸੇ ਰਿਸ਼ਤੇਦਾਰ ਨੇ ਬਬਲੂ ਨੂੰ ਦੇਖਿਆ ਤਾਂ ਸਾਰੇ ਖੁਸ਼ ਹੋ ਗਏ ਅਤੇ ਫਿਰ ਉਸ ਨੂੰ ਇੱਕ ਸਵਾਲ ਪੁੱਛਿਆ, ਤੁਸੀਂ ਆਪਣੀ ਜ਼ਿੰਦਗੀ ਵਿੱਚ ਸਭ ਤੋਂ ਵੱਧ ਕਿਸ ਨੂੰ ਪਿਆਰ ਕਰਦੇ ਹੋ? ਬਬਲੂ ਕੁਝ ਦੇਰ ਚੁੱਪ ਰਿਹਾ, ਫਿਰ ਉਸਨੇ ਕਿਹਾ ਕਿ ਮੈਂ ਆਪਣੀ ਭੈਣ ਨੂੰ ਸਭ ਤੋਂ ਵੱਧ ਪਿਆਰ ਕਰਦਾ ਹਾਂ। ਇਹ ਸੁਣ ਕੇ ਈਸ਼ਾ ਦੇ ਪੂਰੇ ਸਰੀਰ 'ਚ ਖੂਨ ਦੀ ਲਹਿਰ ਦੌੜ ਗਈ। ਕਿਸੇ ਨੇ ਪੁੱਛਿਆ ਕਿ ਇਸ ਦਾ ਕਾਰਨ ਕੀ ਹੈ, ਤੁਸੀਂ ਆਪਣੀ ਭੈਣ ਨੂੰ ਇੰਨਾ ਪਿਆਰ ਕਿਉਂ ਕਰਦੇ ਹੋ? ਫਿਰ ਇੱਕ ਪਲ ਲਈ ਬਬਲੂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਦੱਸਿਆ ਕਿ ਮੈਂ ਆਪਣੀ ਭੈਣ ਤੋਂ ਛੋਟਾ ਹਾਂ। ਸਾਡਾ ਸਕੂਲ ਇੱਕੋ ਥਾਂ ਤੇ ਸੀ, ਪਰ ਅਸੀਂ ਇੱਥੋਂ ਦੋ ਪਿੰਡ ਦੂਰ ਸੀ। ਮੇਰੀ ਜੁੱਤੀ ਰਸਤੇ ਵਿੱਚ ਟੁੱਟ ਗਈ। ਮੇਰੀ ਭੈਣ ਨੇ ਆਪਣੇ ਪੈਰਾਂ ਤੋਂ ਜੁੱਤੀ ਲਾਹ ਕੇ ਮੈਨੂੰ ਪਹਿਨਾ ਦਿੱਤੀ ਅਤੇ ਉਹ ਆਪ ਸੜਕ ਤੇ ਗਰਮ ਜ਼ਮੀਨ ਤੇ ਤੁਰਦੀ ਆਈ। ਮੈਂ ਆਪਣੀ ਭੈਣ ਨੂੰ ਇਹ ਜੁੱਤੀ ਪਾਉਣ ਲਈ ਕਿਹਾ, ਪਰ ਉਸਨੇ ਅਜਿਹਾ ਨਹੀਂ ਕੀਤਾ। ਜਦੋਂ ਉਹ ਘਰ ਆਈ ਤਾਂ ਉਸਦੇ ਪੈਰਾਂ ਦੇ ਹੇਠਾਂ ਛਾਲੇ ਹੋ ਗਏ ਸਨ। ਉਸਦੇ ਪੈਰਾਂ ਵਿੱਚੋਂ ਖੂਨ ਵਗਣਾ ਸ਼ੁਰੂ ਹੋ ਗਿਆ ਸੀ, ਪਰ ਉਸ ਤੋਂ ਬਾਅਦ ਵੀ ਦੀਦੀ ਮੁਸਕਰਾ ਰਹੀ ਸੀ। ਅਕਸਰ ਅਜਿਹਾ ਹੁੰਦਾ ਸੀ ਕਿ ਪਿਤਾ ਜੀ ਜਦੋਂ ਵੀ ਕੋਈ ਚੀਜ਼ ਲੈ ਕੇ ਆਉਂਦੇ ਸਨ ਤਾਂ ਮੈਨੂੰ ਪਸੰਦ ਆ ਜਾਂਦੀ ਸੀ, ਪਰ ਦੀਦੀ ਨੇ ਕਦੇ ਮੇਰੇ ਤੇ ਜਿੱਦ ਨਹੀਂ ਕੀਤੀ, ਸਗੋਂ ਚੁੱਪਚਾਪ ਉਹ ਚੀਜ਼ ਮੈਨੂੰ ਦੇ ਦਿੰਦੀ ਸੀ। ਅਕਸਰ ਸਰਦੀਆਂ ਵਿੱਚ ਜਦੋਂ ਸਕੂਲ ਜਾਂਦੇ ਸਮੇਂ ਮੀਂਹ ਪੈਣ ਲੱਗ ਪੈਂਦਾ ਤਾਂ ਮੇਰੀ ਭੈਣ ਆਪਣਾ ਬੈਗ ਲਾਹ ਕੇ ਮੇਰੇ ਸਿਰ ਉੱਤੇ ਦੇ ਦਿੰਦੀ, ਪਰ ਉਹ ਮੈਨੂੰ ਕਦੇ ਵੀ ਗਿੱਲਾ ਨਹੀਂ ਹੋਣ ਦਿੰਦੀ ਸੀ। ਉਸਨੇ ਮੇਰੇ ਲਈ ਬਹੁਤ ਕੁਰਬਾਨੀਆਂ ਕੀਤੀਆਂ ਹਨ। ਇਸ ਲਈ ਮੈਂ ਫੈਸਲਾ ਕੀਤਾ ਸੀ ਕਿ ਮੈਂ ਆਪਣੀ ਭੈਣ ਨੂੰ ਆਪਣੀਆਂ ਖੁਸ਼ੀਆਂ ਦੇਵਾਂਗਾ ਅਤੇ ਮੈਨੂੰ ਆਪਣੀ ਜ਼ਿੰਦਗੀ ਵਿੱਚ ਆਪਣੀ ਭੈਣ ਨਾਲ ਸਭ ਤੋਂ ਵੱਧ ਪਿਆਰ ਆਪਣੇ ਆਪ ਹੀ ਹੋ ਗਿਆ। ਜਦੋਂ ਈਸ਼ਾ ਨੇ ਇਹ ਸੁਣਿਆ ਤਾਂ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਬਬਲੂ ਦੀ ਗੱਲ ਸੁਣ ਕੇ ਉੱਥੇ ਮੌਜੂਦ ਹਰ ਕੋਈ ਖੁਸ਼ੀ ਨਾਲ ਤਾੜੀਆਂ ਮਾਰ ਰਿਹਾ ਸੀ, ਹਰ ਕੋਈ ਉਸ ਦੀ ਤਾਰੀਫ ਕਰ ਰਿਹਾ ਸੀ। ਜਦੋਂ ਕਿ ਈਸ਼ਾ ਸ਼ਰਮਿੰਦਾ ਅਤੇ ਉਦਾਸ ਸੀ ਕਿ ਉਸਨੇ ਆਪਣੇ ਭਰਾ ਨਾਲ ਕੁਝ ਕਰਮ ਕੀਤੇ ਸਨ ਅਤੇ ਇੱਥੇ ਵੀ ਉਸ ਦਾ ਭਰਾ ਬਹੁਤ ਵੱਡੇ ਦਿਲ ਵਾਲਾ ਸੀ। ਉਸਨੇ ਆਪਣੀ ਭੈਣ ਦੇ ਕਰਮਾਂ ਬਾਰੇ ਹੀ ਦੱਸਿਆ ਸੀ।
ਜਿੱਥੇ ਬਬਲੂ ਨੇ ਆਪਣੀ ਭੈਣ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ, ਆਪਣਾ ਭਵਿੱਖ ਵੀ ਖਤਰੇ ਵਿੱਚ ਪਾ ਕੇ ਅੱਜ ਉਸ ਨੂੰ ਡਾਕਟਰ ਬਣਾਇਆ ਅਤੇ ਉਹ ਖੁਦ ਮਜ਼ਦੂਰੀ ਕਰਦਾ ਰਿਹਾ, ਇਹਨਾਂ ਸਾਰਿਆਂ ਦਾ ਕਿਤੇ ਵੀ ਜ਼ਿਕਰ ਨਹੀਂ ਸੀ। ਈਸ਼ਾ ਵੀ ਬੋਲ ਕੇ ਸਭ ਨੂੰ ਦੱਸਣਾ ਚਾਹੁੰਦੀ ਸੀ, ਪਰ ਉਸਨੇ ਬਬਲੂ ਨੂੰ ਚੁੱਪ ਕਰਾ ਦਿੱਤਾ ਸੀ। ਬਬਲੂ ਅਤੇ ਈਸ਼ਾ ਵਰਗਾ ਸੱਚਾ ਰਿਸ਼ਤਾ ਦੁਨੀਆ ਵਿੱਚ ਸ਼ਾਇਦ ਹੀ ਕੋਈ ਹੋਵੇ। ਦੋਵੇਂ ਅਸਲ ਭੈਣ ਭਰਾ ਸਨ। ਲੋਕ ਉਹਨਾਂ ਦੇ ਰਿਸ਼ਤੇ ਦੀਆਂ ਉਦਾਹਰਨਾਂ ਦੇਣ ਲੱਗੇ, ਜਦੋਂ ਕਿ ਈਸ਼ਾ ਨੂੰ ਲੱਗਦਾ ਸੀ ਕਿ ਜਿੰਨਾ ਪਿਆਰ ਉਸ ਨੂੰ ਉਸ ਦਾ ਛੋਟਾ ਭਰਾ ਕਰਦਾ ਸੀ, ਸ਼ਾਇਦ ਹੀ ਉਹ ਇੰਨਾ ਪਿਆਰ ਕਰ ਪਾਈ ਹੋਵੇ। ਸ਼ਾਇਦ ਇਸ ਦਾ ਕਾਰਨ ਇਹ ਸੀ ਕਿ ਉਹ ਇੱਕ ਆਦਮੀ ਸੀ। ਉਸਨੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਿਆ ਅਤੇ ਉਸ ਨੂੰ ਈਸ਼ਾ ਨੂੰ ਉਸ ਦੇ ਕੀਤੇ ਕਰਮਾਂ ਦਾ ਬਦਲਾ ਉਸ ਤੋਂ ਵੀ ਵੱਧ ਕੇ ਦਿੱਤਾ ਸੀ। ਕੁਝ ਮਹੀਨਿਆਂ ਬਾਅਦ ਜਦੋਂ ਬਬਲੂ ਇੱਕ ਧੀ ਦਾ ਪਿਤਾ ਬਣਿਆ ਤਾਂ ਈਸ਼ਾ ਨੇ ਆਪਣੇ ਭਰਾ ਨੂੰ ਇੱਕ ਵੱਡਾ ਸੁਪਰ ਸਟੋਰ ਗਿਫਟ ਕੀਤਾ। ਇਹ ਤਾਂ ਇੱਕ ਛੋਟੀ ਜਿਹੀ ਚੀਜ਼ ਸੀ ਅਤੇ ਜਿੰਨੇ ਅਹਿਸਾਨ ਬਬਲੂ ਨੇ ਈਸ਼ਾ ਤੇ ਕੀਤੇ ਸੀ, ਇਹ ਸਭ ਸੋਚ ਕੇ ਅੱਜ ਵੀ ਈਸ਼ਾ ਦੇ ਦਿਲ ਵਿੱਚੋਂ ਆਪਣੇ ਭਰਾ ਲਈ ਦੁਆਵਾਂ ਨਿਕਲਦੀਆਂ ਹਨ। ਸੋ ਦੋਸਤੋ, ਤੁਹਾਨੂੰ ਮੇਰੀ ਕਹਾਣੀ ਕਿਵੇਂ ਲੱਗੀ? ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਚੰਗੀਆਂ ਕਹਾਣੀਆਂ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।